ਅਸੀਂ ਸਾਰੇ ਵਾਇਸੋਪਟਾਲਾ ਦੇ ਨਮਾਇंदे ਜਿਹੜੇ ਆ ਇੱਕ ਗਾਂਧੀ ਚੌਕ ਵਾਲੀ ਰੋਡ ਤੇ ਇਕੱਠੇ ਹੋਏ ਆ ਤਾਂ ਕਿ ਵਾਇਸੋਪਟਾਲਾ ਵੱਲੋਂ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਗ੍ਰੀਨ ਕਲੀਨ ਐਂਡ ਬਿਊਟੀਫੁੱਲ ਸਿਟੀ ਪਟਾਲਾ ਉਹਦੇ ਤਹਿਤ ਅਸੀਂ ਅੱਜ ਇੱਥੇ ਪੁੱਲਾਂ ਵਾਲੇ ਬਿੱਤੇ ਲਗਾ ਰਹੇ ਆ ਤਾਂ ਕਿ ਇਸ ਜਿਹੜੇ ਡਿਵਾਈਡਰ ਆ ਇਹਨੂੰ ਮਿੱਟੀ ਪਾ ਕੇ ਉਸ ਤੋਂ ਬਾਅਦ ਪੁੱਲਾਂ ਤੇ ਪੁੱਲਾਂ ਵਾਲੇ ਵਧੀਆ ਕਰੀਆਂ ਦੇ ਗੁਲਾਬ ਦੇ ਬੂਟੇ ਲਗਾਏ ਜਾਣਗੇ ਤਾਂ ਕਿ ਇਹਨੂੰ ਸੁੰਦਰ ਬਣਾਇਆ ਜਾ ਸਕੇ ਪਟਾਲਾ ਸ਼ਹਿਰ ਨੂੰ ਦੇ ਲੋਕਾਂ ਦੇ ਤੇ ਲੋਕਾਂ ਦੇ ਆਮ ਆਵਾਜ਼ਾਈ ਰਹਿੰਦੀ ਹੈ ਤੇ ਬਹੁਤ ਮੇਕਨ ਜੀ ਵਧੀਆ ਲੱਗੂਗੀ। ਸੋ ਇਸ ਕਰਕੇ ਅਸੀਂ ਇੱਥੋਂ ਲੈ ਕੇ ਗੰਧੀ ਚੌਕ ਤੋਂ ਲੈ ਕੇ ਫਰੀ ਵਾਲੇ ਪੁਲ ਤੱਕ ਡਵਾਈਡਰ ਦੇ ਵਿੱਚ ਫੁੱਲਾਂ ਵਾਲੇ ਬੂਟੇ ਲਗਾਵਾਂਗੇ ਤੇ ਉਹਦੇ ਲਈ ਪਹਿਲਾਂ ਮਿੱਟੀ ਪਾ ਰਹੇ ਹਾਂ। ਸਰਕਾਰ ਦਾ ਵੀ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਕਿਉਂਕਿ ਮਿੱਟੀ ਉਹਨਾਂ ਨੇ ਪਾਉਣ ਦਾ ਸਾਡੇ ਨਾਲ ਪ੍ਰਣ ਕੀਤਾ ਸੀ ਪਰ ਥੋੜੀ ਜਿਹੀ ਲੇਟ ਹੋ ਗਈ। ਉਹਦੇ ਕਰਕੇ ਅਸੀਂ ਆਪ ਅੱਜ ਪਾ ਰਹੇ ਮਿੱਟੀ ਮਿੱਟੀ ਵੀ ਪਾ ਰਹੇ ਹਾਂ ਔਰ ਅਹੀਂ ਫੁੱਲ ਬੂਟੇ ਵੀ ਲਾ ਰਹੇ ਹਾਂ। ਅੱਜ ਇਹ ਕੰਮ ਕੰਪਲੀਟ ਹੋ ਜੂਗਾ। ਫਟਵਰਤੇ ਦੇ ਬੜੇ ਮਾਹਿਰ ਆ ਵਿਖੋ ਵਕੀਲ ਆ ਤਗੜੇ ਆ ਇਹ ਕਮਾਂਡੈਂਟਰ ਫੈਰ ਹੋਇਆ ਤੇ ਮਾਸਟਰ ਕਵਾਡੀ ਜਿਹੜੇ ਆ ਹੈਗੇ ਆ ਸਟੇਟਵਾਡੀ ਆ ਕੋਈ ਰਾਸ਼ਪਤੀਵਾਡੀ ਆ ਸਾਰੇ ਆਪੋ ਆਪਣੇ ਕੰਮ ਛੱਡ ਕੇ ਇੱਕ ਮਾਲੀ ਦੀ ਤਰ੍ਹਾਂ ਤੇ ਅਸੀਂ ਇੱਥੇ ਕਾਟ ਕੱਟ ਰਹੇ ਪਹਿਲਾਂ 6 ਵਜੇ ਦੇ ਆ ਜਾਂਦੇ ਆ 6:30 ਤੇ 8-9 ਵਜੇ ਤੱਕ ਅਸੀਂ ਕਾਟਣ ਦਾ ਇੱਕ ਮਾਲੀ ਦੀ ਤਰ੍ਹਾਂ ਕੰਮ ਕਰਦੇ ਆ ਤੇ ਫਿਰ ਉਸ ਤੋਂ ਬਾਅਦ ਅਸੀਂ ਆਪੋ ਆਪਣੇ ਕੰਮਾਂ ਤੇ ਨਿਕਲ ਜਾਂਦੇ ਆ ਵਾਹ ਵਾਹ ਇਹ ਦੇਖੋ ਜੇ ਮੈਨੂੰ ਜੇ ਸੇਵਾ ਅਸਲੀ ਹੈ ਕੁਦਰਤ ਦੀ ਸੇਵਾ ਇਹ ਰੱਬ ਦੀ ਸੇਵਾ ਜਿਹੜੇ ਕਹਿੰਦੇ ਨੇ ਗੁਰਦੁਆਰੇ ਮੰਦਰਾਂ ਦੇ ਵਿੱਚ ਦਸਦੀ ਸੇਵਾ ਇਹੋ ਹੀ ਆ ਰੱਬ ਇੱਥੇ ਵਸਦਾ। ਜੇ ਆਪਾਂ ਵਾਤਾਵਰਨ ਨੂੰ ਬਚਾ ਲਈਏ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸੁਰੱਖਿਅਤ ਰਹਿਣਗੀਆਂ ਤੇ ਸਮਝ ਲਓ ਅਸੀਂ ਰੱਬ ਦੀ ਸੇਵਾ ਕਰ ਲਈ। ਅੱਜ ਇਹ ਕਿ ਜਿੰਨੇ ਵੀ ਲੱਗਣਗੇ 100 150 ਲੱਗਦੇ ਮੇਰੇ ਖਰਚ ਉਹ ਲਾ ਕੇ ਉਸ ਤੋਂ ਬਾਅਦ ਅਸੀਂ ਸਾਗਰਪੁਰੇ ਜਾਣਾ ਸ਼ਮਸ਼ਾਨ ਘਾਟ ਦੇ ਵਿੱਚ ਉਤਲਾਵਾਂਗੇ। ਮੇਰਾ ਨਾਮ ਤਾਂ ਮੈਂ ਪ੍ਰੇਮ ਸਿੰਘ ਮੈਂਬਰਸ ਆ ਰਾ ਕਲੱਬ ਤੇ ਵਾਈਸ ਆਫ ਬਟਾਲਾ ਦਾ ਮੈਂਬਰ ਸਭ ਤੋਂ ਪਹਿਲਾਂ ਇਹ ਫਤਿਹ ਦੀ ਸਾਲ ਜੁਆਈ ਵਾਈ ਗੁਰਜੀ ਕਾਲ ਸਾਹਿਬ ਵਾਈ ਗੁਰਜੀ ਫਤਿਹ ਜੋ ਸਾਡੇ ਪ੍ਰਧਾਨ ਜੀ ਨੇ 220 ਬਟਾਲਾ ਦੇ ਡਾਕਟਰ ਭਗੋਵਾਲੀਆ ਸਾਹਿਬ ਉਹਨਾਂ ਨੇ ਜੋ ਬਟਾਲਾ ਨੂੰ ਨੀਟ ਕਲੀਨ ਤੇ ਸੁੰਦਰ ਸ਼ਹਿਰ ਬਣਾਉਣ ਦਾ ਉਪਰਾਲਾ ਚੁੱਕਿਆ ਹੈ ਬੀੜਾ ਚੁੱਕਿਆ ਹੈ ਉਹਦੇ ਤਹਿਤ ਜੇ ਹਰ ਤਰ੍ਹਾਂ ਦੇ ਪੌਦੇ ਸ਼ਹਿਰ ਦੇ ਵਿੱਚ ਜਿੱਥੇ ਵੀ ਕੋਈ ਪਾਰਕ ਲੱਭਦੀ ਹੈ ਜਾਂ ਕੋਈ ਸੜਕਾਂ ਲੱਭਦੀਆਂ ਉੱਥੇ ਲਗਾਏ ਜਾ ਰਹੇ ਨੇ ਫਲਦਾਰ ਸ਼ਾਨਦਾਰ ਸਜਾਵਟੀ ਪੌਦੇ ਅਤੇ ਮੈਡੀਸਨਲ ਪਲਾਂਟ ਵੀ ਲਗਾਏ ਜਾ ਰਹੇ ਨੇ ਲੇ ਸਮੇਂ ਦੇ ਮੁਤਾਬਕ ਸਮੇਂ ਦੇ ਮੁਤਾਬਕ ਜਿੱਤੇ ਸ਼ਹਿਰ ਨੂੰ ਸੁੰਦਰ ਬਣਾਉਣਾ ਹੈ ਉਥੇ ਉਹਦੇ ਤਹਿਤ ਅੱਜ ਅਸੀਂ ਆਏ ਹਾਂ ਇਹ ਗਾਂਧੀ ਚੌਂਕ ਤੋਂ ਲੈ ਕੇ ਫਸਲੀ ਪੋਲ ਤੱਕ ਜਿਹੜਾ ਡਿਵਾਈਡਰ ਹੈਗਾ ਉਹ ਦੇਖਿਆ ਇਹਨਾਂ ਨੇ ਡਾਕਟਰ ਸਾਹਿਬ ਨੇ ਕਿ ਇਹ ਬਹੁਤ ਗੰਦਾ ਹੈ ਇੱਥੇ ਕੋਈ ਪੌਦੇ ਨਹੀਂ ਹੈਗੇ ਸ਼ਹਿਰ ਦੀ ਸੁੰਦਰਤਾ ਵਧਾਉਣ ਲਈ ਇੱਥੇ ਬਹੁਤ ਹੀ ਸੁੰਦਰ ਪੌਦੇ ਲਗਾਏ ਜਾਣਗੇ ਜਿਸ ਦੇ ਤਹਿਤ ਅੱਜ ਹੀ ਕੰਮ ਸ਼ੁਰੂ ਕੀਤਾ ਹੈ ਜਿਹੜੇ ਪੌਦੇ ਆਗੇ ਆ ਸਾਨੂੰ ਆਕਸੀਜਨ ਦਿੰਦੇ ਆ ਤੇ ਜਿਹੜੀ ਸਾਨੂੰ ਨਹੀਂ ਚਾਹੀਦੀ ਕਾਰਬਨ ਡਾਈਆਕਸਾਈਡ ਉਹ ਸਾਡੀ ਲੈ ਲੈਂਦੇ ਆ ਤੇ ਹੋਰ ਵੀ ਜਿਹੜੇ ਡਸਟ ਪਾਰਟੀਕਲ ਜਾਂ ਧੂੜ ਕੱਲ ਜਾਂ ਜਿਹੜੇ ਸਾਡੇ ਲਈ ਹਾਨੀਕਾਰਕ ਲੈਡ ਪਾਰਟੀਕਲ ਜਾਂ ਹੋਰ ਮਰਕੀ ਵਗੈਰਾ ਉਹਨੂੰ ਵੀ ਸੋਕੇ ਸਾਡੇ ਵਾਤਾਵਰਨ ਨੂੰ ਸਾਫ ਕਰਦੇ ਆ ਤੇ ਤਾਪਮਾਨ ਨੂੰ ਘਟਾਉਂਦੇ ਆ ਧੰਨਵਾਦ ਮੇਰਾ ਨਾਮ ਹਰਦੀਪ ਮਾਨਨਤ ਹਰਦੀਪ ਸਿੰਘ ਬਾਜਵਾ ਅੱਜ ਅਜ ਵਾਈਸੋ ਬਟਾਲਾ ਵੱਲੋਂ ਜਿਹੜੀ ਗਲਾਈਡਰਾਂ ਸੜਕ ਦੀ ਇਹਦੇ ਬਹੁਤ ਗੰਧ ਸੀ ਵਿੱਚ ਜੋੜੇ ਇੱਕ ਆ ਸ਼ੀਸ਼ੇ ਟਾਪ ਗਿਆ ਸੀ ਪਹਿਲਾਂ ਵੀ ਇੱਕ ਦੋ ਲੱਗੇ ਨੇ ਬੁੱਟੇ ਲੋਪਾ ਚੱਲਦੇ ਸੀ ਅੱਜ ਉਹ ਦੁਬਾਰਾ ਇੱਥੇ ਕਲੀਆਂ ਤੇ ਗਲਾਬਾਂ ਦੇ ਬੁੱਟੇ ਲਾਵਾਗਾ ਪਰ ਜਿਨ੍ਹਾਂ ਦੇ ਜੜੋਕ ਕਿੰਦੀਆਂ ਤਾਂ ਉਹ ਇਸ ਤਰ੍ਹਾਂ ਕੋ ਸ਼ਹਿਰ ਦੀ ਲੋਹਾਰ ਬਦਲੇ ਜੀ ਜਿਸ ਕਰਕੇ ਇਸ ਕਰਕੇ ਆਪਾਂ ਜਿਹੜਾ ਵੀ ਕੁਝ ਵੱਡੇ ਬੁੱਢੇ ਛੋਟੇ ਲਾਵਾਂਗੇ ਜਿੰਨਾ ਜੜਾ ਥੱਲੇ ਨਾ ਜਾਣ ਉਹਦੇ ਨਾਲ ਇੱਕ ਤਾਂ ਸਫਾਈ ਰਹੇਗੀ ਇੱਕ ਵਾਤਾਵਰਣ ਸ਼ੁੱਧ ਹੋਏਗਾ ਤੇ ਇੱਕ ਬਟਾਲੇ ਦੀ ਦੇਖਣ ਨੂੰ ਸੋਹਣਾ ਕਰੇਗੀ ਅਸੀਂ ਹੁਣ ਇਹ ਡਵਾਈਡਰ ਜਿਹੜਾ ਗੰਢ ਚੌਂ ਤੋਂ ਲੈ ਕੇ ਅਸੀਂ ਦੇ ਪੁੱਲ ਤੱਕ ਖੜਰੇ ਉਸ ਦਾ ਵੀ ਡਵਾਈਡਰ ਆ ਤੇ ਜਿੱਥੇ ਬਹੁਤ ਸੋਹਣੀ ਸੜਕ ਬਣੇਗੀ ਖਨੇ ਕੰਕਰੀਟ ਦੇ ਜੰਗਲ ਖੜੇ ਕਰ ਲੈ ਤੇ ਕੁਦਰਤ ਦੇ ਜੰਗਲ ਵੱਡ ਵੱਡ ਕੇ ਆਪਣੀ ਮਤਲਬ ਜਿਹੜੀਆਂ ਮੁਸ਼ਕਲਾਂ ਆਪ ਸੇੜ ਰਿਹਾ ਹੈ ਆਕਸੀਜਨ ਦੀ ਕਮੀ ਵਾਤਾਵਰਣ ਦਾ ਪ੍ਰਦੂਸ਼ਣ ਔਰ ਇਹਦੇ ਨਾਲ ਹੀ ਅਸੀਂ ਪਹੁੰਚ ਤੱਕ ਨੂੰ ਵਰਤ ਵਰਤ ਕੇ ਹੋਰ ਜਿਹੜੇ ਇਹ ਸਾਰੇ ਮਨੁੱਖਤਾ ਦੇ ਘਾਣ ਵਾਲੇ ਕੰਮ ਤਾਂ ਅਸੀਂ ਕਰੀ ਜਾਂਦੇ ਆ ਆਓ ਗ੍ਰਹਿਤ ਲਈਏ ਆਪਣੇ ਸ਼ਹਿਰ ਨੂੰ ਸੁੰਦਰ ਬਣਾਈਏ ਖੂਬਸੂਰਤ ਬਣਾਈਏ ਤੇ ਬਾਤ ਤੋਂ ਬਾਅਦ ਕਟੋ-ਕਟ ਇੱਕ ਮਨੁੱਖ ਨੂੰ ਆਪਣੇ ਜੀਵਨ ਵਿੱਚ 10 ਦਰਸਤਾ ਦੀ ਲੋਰ ਪੈਂਦੀ ਹੈ ਇਹ ਸਾਨੂੰ ਟਟੋ-ਗਾਟ ਇੱਕ ਦਰਹ ਜ਼ਰੂਰ ਲਾਣਾ ਚਾਹੀਦਾ